ਜਲੰਧਰ ਦੇ ਵਿੱਚ ਲਗਾਤਾਰ ਲੁੱਟ ਖੋਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ। ਇੱਕ ਐਸੀ ਵਾਰਦਾਤ ਜਲੰਧਰ ਦੇ ਵਿੱਚ ਆਈ, ਸਬਜ਼ੀ ਲੈ ਕੇ ਘਰ ਨੂੰ ਜਾ ਰਹੇ, ਜਿਸ ਦੇ ਵਿੱਚ ਇੱਕ ਮੋਟਰਸਾਈਕਲ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ। ਉਸ ਤੋਂ ਬਾਅਦ ਇੱਕ ਨੌਜਵਾਨ ਆਂਦਾ ਤੇ ਉਹਨਾਂ ਨੂੰ ਗੱਲਾਂ ਲਗਾ ਕੇ ਉਹਨਾਂ ਦੇ ਹੱਥਾਂ 'ਚੋਂ ਜੋ ਆ ਗੋਲਡ ਹੁੰਦਾ, ਉਹਨਾਂ ਨੂੰ ਗੱਲਾਂ 'ਚ ਲੈ ਕੇ ਫਰਾਰ ਹੋ ਜਾਂਦਾ। ਜੀ ਹਾਂ, ਜਲੰਧਰ ਦੇ ਅਮਨ ਨਗਰ ਦੀਆਂ ਤਸਵੀਰਾਂ ਦਿਖਾਉਂਦੇ ਆ ਲੈ ਜੋ ਕਿੰਨਾਂ ਦੇ ਨਾਲ ਦਿਨ ਦਿਹਾੜੇ ਕਿਹੜੀਆਂ ਗੱਲਾਂ ਦੇ ਵਿੱਚ ਲਗਾ ਕੇ ਉਹਨਾਂ ਦੇ ਹੱਥਾਂ ਦੇ ਵਿੱਚ ਗੋਲਡ ਲੈ ਕੇ ਫਰਾਰ ਹੋ ਜਾਂਦੇ ਨੇ, ਜਿਸ ਦੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੁੰਦਾ ਹੈ। ਉਹਦੇ ਵਿੱਚ ਇੱਕ ਲੇਡੀਜ਼ ਤੇ ਦੋ ਜੈਂਟਸ ਆਉਂਦੇ ਨੇ। ਅਸੀਂ ਗੱਲਬਾਤ ਕਰਦੇ ਹਾਂ, ਕੀ ਕਹਾਣੀ ਹੋਈ? ਤੁਸੀਂ ਸਬਜ਼ੀ ਲੈ ਕੇ ਕਦੋਂ ਘਰ ਨੂੰ ਜਾ ਰਹੇ ਸੀ, ਤੁਹਾਨੂੰ ਰਸਤੇ 'ਚ ਰੋਕਿਆ ਜਾਂਦਾ, ਕੀ ਕਿਹਾ ਜਾਂਦਾ ਤੇ ਕੀ ਗੱਲਬਾਤ ਹੋਈ?
ਸਾਨੂੰ ਪਹਿਲਾਂ ਹੀ ਉਹਨੇ ਬੰਦੇ ਨੇ ਸਰਦਾਰ ਨੇ ਹੱਥ ਦਿੱਤਾ ਕਮਲ ਹਸਪੀਟਲ ਦੇ ਕੋਲੋਂ। ਅਸੀਂ ਆਪਣਾ ਸਕੂਟਰ ਨਹੀਂ ਰੋਕਿਆ। ਫਿਰ ਅਸੀਂ ਦੁਆਬਾ ਚੌਂਕ ਰੁਕ ਗਏ ਫਰੂਟ ਲੈਣ ਵਾਸਤੇ। ਉੱਥੇ ਆ ਗਿਆ, ਕਹਿੰਦਾ ਕੋਈ ਸੇਵਾ ਹੈ? ਸੇਵਾ ਨਹੀਂ ਕਰਦੇ, ਤੂੰ ਚੱਲ।
ਜੀ।
ਅਸੀਂ ਫਰੂਟ ਲਾ ਕੇ ਅਸੀਂ ਅਮਨ ਨਗਰ ਐਂਟਰ ਹੋਏ, ਮਗਰੋਂ ਇੱਕ ਲੇਡੀਜ਼ ਇੱਕ ਜੈਂਟਸ ਆਏ ਮੋਟਰਸਾਈਕਲ ਤੇ, ਕਹਿੰਦੇ ਭਾਈ ਇੱਕ ਮਿੰਟ ਸਕੂਟਰ ਰੋਕਿਓ। ਅਸੀਂ ਸਕੂਟਰ ਰੋਕਿਆ, ਕਹਿੰਦਾ ਭਾਈ ਸਾਹਿਬ ਸਰਦਾਰ ਜੀ ਕੀ ਕਹਿੰਦੇ ਸੀ? ਇਹ ਕਹਿੰਦਾ ਸੇਵਾ ਮੰਗਦੇ, ਜਵਾਬ ਦਿੱਤਾ ਉਹਨੂੰ। ਕਹਿੰਦਾ ਭਾਈ ਉਹ ਬਹੁਤ ਕੰਮ ਦੇ ਬੰਦੇ ਆ, ਕਿਸੇ ਨਾਲ ਬਹੁਤੀ ਗੱਲ ਨਹੀਂ ਕਰਦੇ ਉਹ। ਸਾਨੂੰ ਬਿਆਸ ਮਿਲੇ ਸੀਗੇ, ਸਾਡੀ ਮਾਤਾ ਉਹਨਾਂ ਨੇ ਅੱਖਾਂ ਠੀਕ ਕਰਤੇ ਸੀਗੇ। ਇੰਨੀ ਦੇਰ ਉਹਨੂੰ ਉਦੋਂ ਸਰਦਾਰ ਵੀ ਆ ਜਾਂਦੇ ਆ।
ਜੀ। ਸਰਦਾਰ ਜੀ ਪੈਦਲ ਆਉਂਦੇ ਆ ਜਾਂ ਬਾਈਕ ਤੇ ਆਉਂਦੇ ਨੇ?
ਅੱਗੇ ਪੈਦਲ ਆਏ ਆ। ਪਰ ਸਾਨੂੰ ਦੁਆਬਾ ਚੌਂਕ ਮਿਲੇ, ਸਕੂਟਰ ਤੇ ਆਏ ਤੇ ਸਰਦਾਰ ਜੀ ਅੱਗੇ ਪੈਦਲ ਆ ਰਹੇ ਆ।
ਅੱਛਾ ਜੀ।
ਤੇ ਗੱਲਾਂ ਗੁੱਲਾਂ ਕਰਦੇ ਰਹੇ। ਇੰਨੇ ਦਿਨ ਉਹਨਾਂ ਜਿਹੜੇ ਲੇਡੀਜ਼ ਜੈਂਟ ਸੀ, ਉਹਨਾਂ ਆਪਣੀਆਂ ਚੈਨੀਆਂ ਮੁੰਦੀਆਂ ਲਾ ਕੇ, ਕੜਾ ਕੁੜਾ ਲਾ ਕੇ ਉਹਨਾਂ ਫੜਾਤਾ। ਉਹਨਾਂ ਰੁਮਾਲ 'ਚ ਗੱਠ ਮਾਰੀ, 200 ਨਾਲ ਦਿੱਤਾ, ਕੋਈ ਮੰਤਰ ਮੁੰਤਰ ਪੜਿਆ, ਉਹਨੂੰ ਵਾਪਸ ਕਰਤਾ।
ਅੱਛਾ ਜੀ।
ਸਾਨੂੰ ਕਹਿੰਦਾ ਤੁਸੀਂ ਵੀ ਲਾਓ, ਤੁਹਾਡੇ ਕਸ਼ਟ ਦੂਰ ਹੋ ਜੂਗੇ, ਤੁਹਾਨੂੰ ਮੈਂ ਵਾਪਸ ਕਰ ਦੇਣੀ ਆ। ਅਸੀਂ ਦੋਨੇ ਮੁੰਦਰੀਆਂ ਆਪਣੀ ਲਾ ਕੇ ਦੇਤੀਆਂ। ਉਹਨੇ ਰੁਮਾਲ 'ਚ ਗੱਠ ਮਾਰੀ, ਮੰਦਰ ਮੁੰਦਰ ਪੜ੍ਹੇ, ਸਾਨੂੰ ਰੁਮਾਲ ਉਹਨਾਂ ਨੇ ਘੁਮਾ ਫਿਰਾ ਕੇ ਵਾਪਸ ਕਰਤਾ।
ਅੱਛਾ ਜੀ।
ਇੰਨੇ ਦਿਨ ਉਹ ਨਿਕਲ ਗਏ, ਕਹਿੰਦਾ ਰੁਮਾਲ ਘੱਜ ਕੇ ਖੋਲੀ ਹੋਈ। ਇੰਨੇ ਦਿਨ ਨਿਕਲ ਗਏ, ਵਾਈਫ ਨੇ ਕਿਹਾ ਰੁਮਾਲ ਫੁਰ ਖੋਲੋ, ਮੰਦਰ ਮੁੰਦਰ ਪੜ੍ਹੇ, ਸਾਨੂੰ ਰੁਮਾਲ ਉਹਨਾਂ ਨੇ ਘੁਮਾ ਫਿਰਾ ਕੇ ਵਾਪਸ ਕਰਤਾ।
ਅੱਛਾ ਜੀ।
ਇੰਨੇ ਦਿਨ ਉਹ ਨਿਕਲ ਗਏ, ਕਹਿੰਦਾ ਰੁਮਾਲ ਘੱਜ ਕੇ ਖੋਲੀ ਹੋਈ। ਇੰਨੇ ਦਿਨ ਨਿਕਲ ਗਏ, ਵਾਈਫ ਨੇ ਕਿਹਾ ਰੁਮਾਲ ਫੁਰ ਖੋਲੋ, ਫਟਾਫਟ ਖੋਲੋ। ਰੁਮਾਲ ਖੋਲਿਆ, ਵਿੱਚੋਂ ਭੰਗ ਨਿਕਲੀ।
ਅੱਛਾ, ਇਹ ਦੇਖਿਆ ਜਾਂਦਾ ਕਿੱਦਾਂ ਉਹਨਾਂ ਨੇ ਕਿਹਾ ਮੰਤਰ ਮਾਰੇ, ਮੈਂ ਸੀਸੀਟੀਵੀ ਵੀਡੀਓ ਵੀ ਦੇਖੀ ਹੈ, ਮੰਤਰ ਮਾਰਦੇ ਮਾਰਦੇ ਨਾਲ ਹੀ ਰੁਮਾਲ ਕਿਹੜਾ ਉਹ ਚੇਂਜ ਹੋ ਜਾਂਦਾ।
ਆਹ ਵਰ ਚੇਂਜ ਹੋ ਜਾਂਦਾ ਵਾ।
ਉਹ ਕਿੱਦਾਂ ਰੁਮਾਲ ਚੇਂਜ ਕੀਤਾ? ਜੇਬ 'ਚ ਝੋਲੀ ਰੱਖੀ?
ਉਹਨੇ
ਦੂਸਰੇ ਆਦਮੀ ਕੋਲ ਲਿਆ ਉਹਨੇ।
ਅੱਛਾ ਜੀ।
ਉਹਦੀ ਗਠਰੀ ਲਈ ਨੇ, ਦੂਸਰੇ ਆਦਮੀ ਕੋਲ ਫੜੀ ਤੇ ਇਧਰ ਸਾਡੀ ਫੜੀ ਤੇ ਪਤਾ ਨਹੀਂ ਕਿਸ ਤਰ੍ਹਾਂ ਚੇਂਜ ਕੀਤੀ ਉਹਨਾਂ।
ਅੱਛਾ।
ਉਹ ਪਰਨਾ ਲਿਆ ਸੀ ਉਹਨੇ ਜੀ ਉੱਪਰ।
ਅੱਛਾ, ਕੀ ਕੀ ਲੈ ਕੇ ਗਏ ਨੇ?
ਦੋ ਰਿੰਗਾਂ।
ਦੋ ਮੁੱਠੇ 4 ਤੋਲੇ ਦੀਆਂ।
ਹੋਰ ਕੀ ਕਿਹਾ ਉਹਨਾਂ ਨੇ ਇਸ ਤੋਂ ਇਲਾਵਾ?
ਉਹ ਤਾਂ ਮਿੰਟ 'ਚ ਗਿਆ ਵੀ ਉਹ ਸਾਡੀ ਅੰਗੂਠੀ ਲੈ ਕੇ।
ਅੱਛਾ, ਕਿਦੋਂ ਤੁਸੀਂ ਉਹਨਾਂ ਦਾ ਪਿੱਛਾ ਵੀ ਕੀਤਾ ਇਸ ਵਾਰ?
ਪਿੱਛੇ ਜੀ ਨਿਕਲੇ, ਅਸੀਂ ਬਹੁਤ ਘੁੰਮੇ ਸਾਨੂੰ, ਲੇਕਿਨ ਨਿਕਲੇ ਮਿਲੇ ਨਹੀਂ, ਨਿਕਲ ਗਏ ਉਹ।
ਇਹ ਕਿਹੜੇ CCTV ਤੇ ਇੱਕ ਹੋਰ ਮੋਟਰਸਾਈਕਲ ਆਂਦਾ ਵਾ, ਮੋਟਰਸਾਈਕਲ ਤੇ ਸਰਦਾਰ ਜੀ ਨੂੰ ਬਿਠਾ ਕੇ ਲੈ ਜਾਂਦਾ।
ਹਾਂ, ਉਹ ਮੋਟਰਸਾਈਕਲ ਅੱਗੇ ਆ ਰਿਹਾ।
ਜੀ। ਅੱਛਾ ਜੀ।
ਉਹਦੀ ਰਿਕਾਰਡਿੰਗ ਸਵੇਰੇ ਦੇਖਣੀ ਪੈਣੀ ਸਕੂਲ 'ਚ।
ਕੀ ਤੁਹਾਨੂੰ ਪਹਿਲੇ ਲੱਗਿਆ ਪਿੱਛੇ ਰੋਕੀ ਰੈਕੀ ਕਰਦੇ ਨਜ਼ਰ ਆਏ?
ਨਹੀਂ, ਪਿੱਛੇ ਖਿਆਲ ਨਹੀਂ ਕੀਤਾ, ਨਜ਼ਰ ਨਹੀਂ ਸੀ ਪਿੱਛੇ ਆਏ।
ਅੱਛਾ, ਕਦੀ ਇਹ ਨਜ਼ਰ ਆਏ ਹੋਣ?
ਨਹੀਂ, ਕਦੇ ਨਹੀਂ ਦੇਖੇ, ਫਸਟ ਟਾਈਮ ਦੇਖੇ ਆ।
ਪਹਿਲਾਂ ਤੁਹਾਨੂੰ ਮੋਟਰਸਾਈਕਲ ਲੇਡੀਜ਼ ਤੇ ਜੈਂਟਸ ਤੁਹਾਡੇ ਵੱਲੋਂ ਰੋਕਿਆ ਜਾਂਦਾ?
ਹਾਂ, ਫਸਟ ਟਾਈਮ ਸਾਨੂੰ ਰੋਕਿਆ ਮਨ ਕਰਾ ਕੇ ਉਹਨਾਂ ਨੇ।
ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਇਹ ਮਾਤਾ ਜੀ ਨਾਲ ਗੱਲਬਾਤ। ਮਾਤਾ ਜੀ, ਤੁਸੀਂ ਵੀ ਨਾਲ ਸੀ, ਹੋਰ ਉਹਨਾਂ ਨੇ ਕੀ ਕਿਹਾ, ਕਿਹੜੇ ਮੰਤਰ ਉਹਨਾਂ ਨੇ ਮਾਰੇ?
ਬਸ ਉਹ ਹੀ ਕਹਿੰਦਾ ਉਹਨਾਂ ਸਾਨੂੰ ਦੱਸਿਆ ਸੀ ਅੱਖਾਂ ਠੀਕ ਹੋ ਜਾਣਗੀਆਂ।
ਅੱਛਾ।
ਵੀ ਇਲਾਚੀ ਦਿੱਤੀ, 5 ਮਿੰਟ 'ਚ ਅੱਖਾਂ ਠੀਕ ਹੋ ਗਈਆਂ।
ਅੱਛਾ।
ਫਿਰ ਉਹਨਾਂ ਨੇ ਕੀ ਕੀਤਾ ਸੀ?
ਕਹਿੰਦਾ ਲਾਚੀ ਤੇ ਰੁਮਾਲ 'ਚ ਬਣ ਕੇ ਕੱਜ ਕੇ ਖੁੱਲੀਆਂ ਵਿੱਚੋਂ ਖਜ਼ਾਨਾ ਨਿਕਲਿਆ।
ਅੱਛਾ, ਤੇ ਜਦੋਂ ਤੁਸੀਂ ਰੁਮਾਲ ਖੋਲਦੇ ਹੋ ਤੇ ਉਹਦੇ ਚੋਂ ਕੀ ਨਿਕਲਦਾ?
ਹਾਂ, ਭੰਗ।
ਭੰਗ ਨਿਕਲੀ ਹੈਗੀ।
ਹਾਂਜੀ, ਕਿੰਨੀ ਸਾਰੀ ਭੰਗ ਸੀ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਜੋ ਆਪ ਸਬਜ਼ੀ ਲੈ ਕੇ ਘਰ ਨੂੰ ਜਾ ਰਹੇ ਸੀ ਤੇ ਉਹਨਾਂ ਨੂੰ ਰਸਤੇ 'ਚ ਰੋਕ ਕੇ ਜੋ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜੋ ਉਹਨਾਂ ਦੇ ਇੱਕ ਨੌਜਵਾਨ ਆਂਦਾ ਬਾਬਾ ਬਣ ਕੇ, ਉਹਨਾਂ ਨੂੰ ਗੱਲਾਂ ਦੇ ਵਿੱਚ ਲਗਾ ਕੇ ਉਹਨਾਂ ਦੇ ਹੱਥਾਂ ਤੋਂ ਮੁੰਦਰੀਆਂ ਲੈ ਕੇ ਰਫੂ ਦਫੂ ਹੋ ਜਾਂਦੇ ਨੇ। ਸਾਵਧਾਨ ਹੋ ਜਾਓ, ਕੋਈ ਵੀ ਤੁਹਾਨੂੰ ਰਾਹ 'ਚ ਰੋਕਣ ਤੇ ਨਾ ਰੁਕੋ, ਪਹਿਲਾਂ ਤੇ ਉਹਨਾਂ ਨੂੰ ਪੂਰੀ ਤਰ੍ਹਾਂ ਪਛਾਣ ਲਓ। ਜੋ ਦਿਨ ਦਿਹਾੜੇ ਕਿਹੜੀ ਹੈ ਜਲੰਧਰ ਦੇ ਅਮਨ ਨਗਰ ਦੇ ਵਿੱਚ ਵਾਰਦਾਤ ਹੁੰਦੀ ਹੈ, ਗੱਲਾਂ ਦੇ ਵਿੱਚ ਲਗਾ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਉਹਨਾਂ ਦੇ ਹੱਥਾਂ 'ਚੋਂ ਮੁੰਦਰੀਆਂ ਲਾਹ ਕੇ ਰੁਮਾਲ 'ਚ ਬੰਨੀਆਂ ਜਾਂਦੀਆਂ, ਬੰਨ੍ਹ ਕੇ ਤੇ ਦੂਸਰਾ ਰੁਮਾਲ ਚੇਂਜ ਕਰ ਦਿੱਤਾ ਜਾਂਦਾ। ਉਹ ਕਦੋਂ ਗੰਢ ਖੋਲ੍ਹਦੇ ਨੇ ਤੇ ਉਸ ਰੁਮਾਲ ਦੇ ਵਿੱਚ ਭੰਗ ਨਿਕਲਦੀ ਨਜ਼ਰ ਆਉਂਦੀ ਹੈ। ਕਦੋਂ ਉਹਨਾਂ ਨੂੰ ਪਤਾ ਲੱਗਦਾ, ਉਹ ਪਿੱਛਾ ਜਾ ਕੇ ਕਰਦੇ ਨੇ ਤੇ ਉਸੇ ਟਾਈਮ ਹੀ ਉਹ ਰਫੂ ਦਫੂ ਹੋ ਜਾਂਦੇ ਨੇ। ਤੁਸੀਂ ਤਸਵੀਰਾਂ ਜਲੰਧਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕੋਈ ਵੀ ਤੁਹਾਨੂੰ ਕੋਈ ਰੋਕੇ ਰਾਹ ਦੇ ਵਿੱਚ ਜਾਂ ਕੋਈ ਤੁਹਾਡੇ ਨਾਲ ਗੱਲ ਕਰੇ ਤੇ ਪਹਿਲੇ ਉਹਨਾਂ ਨੂੰ ਪਛਾਣ ਲਓ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।